ਜਿਹਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਅਰੇ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਐਦਾਂ ਰੋ ਨਾ ਤੁਸੀਂ ਟੈਂਦੀ ਕਲਾ ਚ ਨਾ ਜਾਓ ਪਾਪਾ ਨੇ ਠੀਕ ਹੋ ਜਾਣਾ ਪਰ ਇਹ ਆਖਰੀ ਸਾਹ ਤੱਕ ਰਹਾ ਔਰ ਜਦ ਜਦ ਰਾਜਵੀਰ ਨੂੰ ਘਰੇ ਲੈ ਕੇ ਆਏ ਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਚੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜ੍ਹਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ-ਬਾਪ ਦੀ ਐਜੂਕੇਸ਼ਨ ਹੈ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਸਾਡਾ ਹੈ ਕੁਝ ਬੋਲੇਗਾ ਇਹ ਸਾਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਪਰ ਤਾਂ ਉਮਰ ਕਰਨਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਨਤ ਕੌਰ ਆ ਮੈਂ ਰਾਜਵੀਰ ਜਵੰਧਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਣ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਬੀ ਉਹ ਮਿਰਥੋ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਇੱਕ ਜਾਨਦਾਰ ਬਾਰੀ ਜ਼ਰੂਰ ਬੋਲਦੇ ਮਦਰ ਜੀ ਜਿੰਦਰਾ ਬਤ ਜਿੰਦਰਾ ਅੱਜ ਦੀ ਜਿਹੜੀ ਇਹ ਹਵਾ ਸਾਡਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਆ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਅਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਮਹਾਰਾਜ ਕਰਨ ਕੀਤੇ ਬੋਲਾ ਚਾਹੀਦਾ ਅਸਰ ਹੋਵੇ ਅgetElementById ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ ਜਿਨ੍ਹਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਔਰ ਜਿੱਦਾਂ ਦੀ ਧੀ ਸਾਡੀ ਇਮਾਨਤ ਹੈ ਐਦਾਂ ਹੀ ਕਰੜੇ ਜੇਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੁੱਚੇ ਕਰਮ ਨਾਲ ਆਪਣੇ ਮਾ ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ